ਅੱਜ ਪਹਿਲਾ ਕਬੱਡੀ ਕੱਪ ਆ ਮਿੱਤਰੋ ਤੇ ਲੱਗਣਗੀਆਂ ਰੌਣਕਾਂ। ਪਿੰਡ ਰਾਣੀਵਾਲ ਦੇ ਕਹਿੰਦਾ ਜ਼ਿਲ੍ਹਾ ਮੁਕਤਸਰ ਹੋਵੇਗਾ, ਜਿੱਥੇ ਅੱਜ ਪੰਜਾਹ ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਸੱਤ ਹਜ਼ਾਰ ਆ ਤੇ ਦੂਸਰਾ ਇਨਾਮ ਪੰਜ ਹਜ਼ਾਰ ਆ। ਤੇ ਨਾਲ ਹੀ ਉਨੱਤੀ ਤਰੀਕ ਨੂੰ ਪਝੱਤਰ ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਪੰਦਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਬਾਰਾਂ ਹਜ਼ਾਰ ਰੱਖਿਆ ਗਿਆ। ਤੀਹ ਤਰੀਕ ਨੂੰ ਕਬੱਡੀ ਬਾਹਠ ਕਿਲੋ ਨਰੋਲ ਦੇ ਮੈਚ ਹੋਣਗੇ। ਇੱਥੇ ਇਕਾਨਵੇਂ ਸੌ ਤੇ ਦੂਸਰਾ ਇਨਾਮ ਇਕਹੱਤਰ ਸੌ ਆ। ਤੇ ਨਾਲ ਹੀ ਮਿੱਤਰੋ ਕਹਿੰਦੇ ਕਬੱਡੀ ਓਪਨ ਦੇ ਵਿੱਚ ਪਹਿਲਾ ਇਨਾਮ ਇਕਾਹਠ ਹਜ਼ਾਰ ਆ ਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਆ। ਬੈਸਟਾਂ ਨੂੰ ਉਰੇ ਸਰਪ੍ਰਾਈਜ਼ ਦਿੱਤੇ ਜਾਣਗੇ। ਬਹੁਤ ਵਧੀਆ ਕਬੱਡੀ ਕੱਪ ਆ, ਬਾਈ ਨੇ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਪ੍ਰਾਈਜ਼ ਰੱਖੇ ਗਏ ਨੇ। ਅਗਲਾ ਕਬੱਡੀ ਕੱਪ ਮਿੱਤਰੋ ਪਿੰਡ ਮਜਾਰਾ ਨੌਬਾਦ ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਅੱਜ ਦੇ ਦਿਨ ਪਿੰਡ ਪੱਧਰ ਦੇ ਦੋ ਖਿਡਾਰੀ ਬਾਹਰੋਂ, ਜਿੱਥੇ ਪਹਿਲਾ ਇਨਾਮ ਪਚਵੰਜਾ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਪੰਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਜੋ ਖੇਡਾਂ ਉਰੇ ਐਡ ਕੀਤੀਆਂ ਗਈਆਂ ਨੇ, ਕਈ ਦਿਨਾਂ ਤੋਂ ਟੂਰਨਾਮੈਂਟ ਚੱਲ ਰਿਹਾ, ਬਹੁਤ ਸਿਰੇ ਦਾ ਟੂਰਨਾਮੈਂਟ ਆ। ਉਨੱਤੀ ਤਰੀਕ ਨੂੰ ਉਰੇ ਮਿੱਤਰੋ ਇੰਟਰਨੈਸ਼ਨਲ ਅੱਠ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਲੱਖ ਆ ਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ ਜੋ YouTube ਦਾ ਨਿਊ ਚੈਨਲ ਹੈ ਧੰਨ ਰਾਜਾ ਸਾਹਿਬ ਜੀ, ਉਸ 'ਤੇ ਲਾਈਵ ਚੱਲੇਗਾ। ਬਹੁਤ ਵਧੀਆ ਕਬੱਡੀ ਕੱਪ ਆ ਤੇ ਖੁਸ਼ੀ ਦੀ ਗੱਲ ਇਹ ਹੈ ਮਿੱਤਰੋ, ਜੋ ਕਬੱਡੀ ਖਿਡਾਰੀ ਜੱਸੀ ਔਜਲਾ ਟੱਕ, ਜਤਿੰਦਰ ਜੌਲ ਤੇ ਹਰਮਨ ਯੂ ਐਸ ਏ ਵੱਲੋਂ ਇਸ ਦਾ ਕਬੱਡੀ ਖਿਡਾਰੀ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਣ ਸਨਮਾਨ ਕੀਤਾ ਜਾਵੇਗਾ। ਬਹੁਤ ਟਾਈਮ ਤੋਂ ਵੀਰ ਮਿਹਨਤ ਕਰ ਰਿਹਾ ਹੈ, ਅੱਜ ਇਸ ਵੀਰ ਵੀਰ ਦੀ ਮਿਹਨਤ ਦਾ ਮੁੱਲ ਪਿਆ ਤੇ ਵਧੀਆ ਮਾਣ ਸਨਮਾਨ ਕੀਤਾ ਗਿਆ ਭਰਾਵਾਂ ਵੱਲੋਂ। ਬਾਕੀ ਜੀ ਕਬੱਡੀ ਦੀ ਇਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਅੱਜ ਦੋ ਜਗ੍ਹਾ 'ਤੇ ਕਬੱਡੀ ਕੱਪ ਸੀ, ਹੋਰ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਨਾਲ ਹੀ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਮੇਰੇ ਵੀਰ ਕਬੱਡੀ ਪਲੇਅਰ ਜਿਉਂਦੇ ਵਸਦੇ ਰਹਿਣ, ਖੇਡ ਪ੍ਰਮੋਟਰ ਜਿਉਂਦੇ ਵਸਦੇ ਰਹਿਣ, ਜਿਨ੍ਹਾਂ ਨੇ ਕਬੱਡੀ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਦਿੱਤੀ ਹੈ। ਸਾਰਿਆਂ ਨੂੰ ਦਿਲੋਂ ਸਤਿਕਾਰ, ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ ਸਾਰਿਆਂ ਨੂੰ। ਧੰਨਵਾਦ।